9 ਵਜੇ ਹੋਣੀ ਆਪਣੀ ਲੋਡਿੰਗ ਤੇ ਉਦੋਂ ਜਾਣਾ ਹੈ ਆਪਾਂ ਲੋਡ ਕਰਨ। ਤੇ ਹਾਂਜੀ ਦੋਸਤੋ, ਆਪਾਂ ਰੈਂਪ ਤੇ ਲਾ ਤੀ ਆ ਗੱਡੀ ਤੇ ਇੱਥੇ ਆਪਣੀਆਂ ਐਮਟੀਆਂ ਖਾਲੀ ਹੋ ਜਾਣੀਆਂ। ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਬਲੌਗ ਬਣਾਉਣ ਲੱਗੇ ਆ ਪਹਿਲੀ ਵਾਰ ਤੇ ਆਪਾਂ ਹੁਣ ਚੱਲੇ ਆ ਕੰਮ ਤੇ, ਤੇ ਤੁਹਾਨੂੰ ਦਿਖਾਵਾਂਗੇ ਕੀ ਕੰਮ ਕਰਦੇ ਆ ਆਪਾਂ, ਤੇ ਜੁੜੇ ਰਹੋ ਇਸ ਬਲੌਗ ਨਾਲ। ਹਾਂਜੀ ਫਰੈਂਡਸ, ਆਪਾਂ ਆਪਣੀ ਕੰਪਨੀ 'ਚ ਪਹੁੰਚ ਗਏ ਆ ਤੇ 8 ਵਜੇ ਆਪਣੀ ਡਿਊਟੀ ਸਟਾਰਟ ਹੋਣੀ ਹੈ। ਓਨਾ ਟਾਈਮ ਆਪਾਂ ਰੋਟੀ ਪਾਣੀ ਛਕਦੇ ਆ ਤੇ ਹੁੰਦੇ ਆ ਰੈਡੀ ਸ਼ੈਡੀ। ਹਾਂਜੀ ਫਰੈਂਡ, ਇਹ ਆਪਣਾ ਹੈ ਟਰੱਕ ਜਿਹੜਾ ਆਪਾਂ ਚਲਾਉਂਦੇ ਆ, ਕਰੋ ਚੈੱਕ। ਹਾਂਜੀ ਦੋਸਤੋ, ਆਪਣੀ ਹਜੇ ਲੋਡਿੰਗ ਨੂੰ ਲੱਗਣਾ ਟਾਈਮ, 9 ਵਜੇ ਹੋਣੀ ਆਪਣੀ ਲੋਡਿੰਗ ਤੇ ਉਦੋਂ ਜਾਣਾ ਹੈ ਆਪਾਂ ਲੋਡ ਕਰਨ। ਤੇ ਏਅਰਪੋਰਟ ਦੇ ਅੰਦਰ ਹੀ ਆ ਆਪਣੀ ਲੋਡਿੰਗ ਹੋਣੀ ਜਿਹੜੀ, ਤੇ ਆਪਣੀ ਕੰਪਨੀ ਵੀ ਏਅਰਪੋਰਟ ਦੇ ਅੰਦਰ ਹੀ ਫ੍ਰੀ ਜ਼ੋਨ 'ਚ ਹੀ ਆ ਤੇ ਉੱਥੋਂ ਲੋਡ ਹੋਣੇ ਆ, ਕਾਰਗੋ ਹੋਣੇ ਆ ਲੋਡ। ਆਪਣੇ ਟਰੱਕਾਂ ਵਾਲੇ ਵੀਰਾਂ ਨੂੰ ਪਤਾ ਹੋਊਗਾ। ਤੇ ਮਿਲਦੇ ਆ ਆਪਾਂ ਉੱਥੇ, ਫਿਰ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕਿੱਦਾਂ ਲੋਡਿੰਗ ਹੁੰਦੀ ਆ, ਕਿੱਦਾਂ ਆਪਣਾ ਲੋਡ ਆਉਂਦਾ ਹੈ। ਤੇ ਹਾਂਜੀ ਦੋਸਤੋ, ਆਪਾਂ ਨੂੰ ਆ ਗਈ ਆ ਕਾਲ ਕੰਪਨੀ ਵੱਲੋਂ ਵੀ ਆਪਣਾ ਲੋਡ ਹੋ ਗਿਆ ਰੈਡੀ, ਵੀ ਆ ਜਾਓ ਲੋਡ ਕਰ ਲਓ ਆ ਕੇ। ਆਪਾਂ ਜਾਂਦੇ ਆ ਹੁਣ ਲੋਡ ਕਰਨ ਤੇ ਦਿਖਾਉਂਦੇ ਆ ਤੁਹਾਨੂੰ ਉੱਥੇ, ਤੇ ਕਰੋ ਚੈੱਕ।
ਕੀ ਹਾਲ ਹੈ ਵੀਰ? ਵਧੀਆ ਵਧੀਆ, ਤੁਸੀਂ ਦੱਸੋ? 056 554 2823। ਲੋਡਿੰਗ ਆ, ਲੋਡਿੰਗ ਕੱਲੀ ਆ, ਆਫ ਲੋਡਿੰਗ ਵੀ ਹੈ, ਸੌਰੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਕੰਪਨੀ ਜਿੱਥੋਂ ਲੋਡ ਕਰਨੀ ਹੈ ਤੇ ਆਪਾਂ ਪਹਿਲਾਂ ਐਮਟੀਆਂ ਖਾਲੀ ਕਰਨੀਆਂ ਨੇ ਜਿਹਦੇ ਤੇ ਕਾਰਗੋ ਆਉਂਦਾ ਆ। ਹਾਂਜੀ ਦੋਸਤੋ, ਆਪਾਂ ਰੈਂਪ ਤੇ ਲਾਤੀ ਆ ਗੱਡੀ ਤੇ ਇੱਥੇ ਆਪਣੀਆਂ ਐਮਟੀਆਂ ਖਾਲੀ ਹੋ ਜਾਣੀਆਂ। ਇਸ ਤੋਂ ਬਾਅਦ ਫਿਰ ਆਪਾਂ ਲੋਡਿੰਗ ਵਾਲੇ ਪਾਸੇ ਲਾਉਣੀ ਹੈ ਗੱਡੀ, ਉੱਥੋਂ ਲੋਡ ਕਰਨੇ ਆ ਕਾਰਗੋ। ਤੇ ਆਹ ਰੋਲਰ ਬੈੱਡ ਆ ਆਪਣਾ। ਹਾਂਜੀ, ਇੱਦਾਂ ਆਪਣੀ ਗੱਡੀ ਖਾਲੀ ਹੋ ਜਾਂਦੀ ਆ। ਇਹ ਰੋਲੇ ਚੱਲਦੇ ਆ ਇਹਦੇ, ਤੇ ਇੱਦਾਂ ਖਾਲੀ ਹੋ ਜਾਂਦੀ ਗੱਡੀ ਆਪਣੀ। ਹਾਂਜੀ ਦੋਸਤੋ, ਗੱਡੀ ਆਪਾਂ ਲੱਗੇ ਆ ਲਾਉਣ ਲੋਡਿੰਗ ਲਈ ਰੈਂਪ ਤੇ, ਤੇ ਕਰੋ ਚੈੱਕ ਫਿਰ।
When star falls into the sky, and summer was a lie, going to the end of time. I can see the deadlight, eyes were perfect. Is it really the end? Just like a stranger, so far away from me. You said you're running for me, but I managed for story.
Baby, don't be sorry for me, 'cause it's just a perfect story. You said you were running for me, but I managed for our story. Baby, don't be sorry for me, 'cause it's just a perfect story.
ਹਾਂਜੀ ਫਰੈਂਡਸ, ਹੋ ਗਈ ਆਪਣੀ ਗੱਡੀ ਲੋਡ, ਚੈੱਕ ਕਰੋ। ਹਾਂਜੀ ਫਰੈਂਡਸ, ਗੱਡੀ ਹੋ ਗਈ ਆਪਣੀ ਲੋਡ ਤੇ ਆਪਾਂ ਹੁਣ ਚੱਲੇ ਆਂ ਕੰਪਨੀ ਖਾਲੀ ਕਰਨ।
When star falls into the sky, the summer was alive, going to the end of time. I can see the deadlight, eyes were perfectly. Is it really the end? Just like a stranger, so far away from me. You said you're running for me, but I managed for our story. Baby, don't be sorry for me, 'cause it's just a perfect story. You said you're running for me, but I managed for our story. Baby, don't be sorry for me, 'cause it's just a perfect story.
ਜੀ ਕਰੋ ਚੈੱਕ, ਆਪਣੇ ਉਸਤਾਦ ਜੀ ਆਏ, ਇਹ ਜੀ ਕਰਾਉਣ ਲੱਗਿਆ ਗੱਡੀ ਲੋਡ। ਹਾਂਜੀ ਫਰੈਂਡ, ਆਪਾਂ ਗੱਡੀ ਖਾਲੀ ਕਰਕੇ ਆ ਗਏ ਸੀ ਘਰੇ ਤੇ ਹੁਣ ਆਪਾਂ ਵਲੌਗ ਦੀ ਇੱਥੇ ਐਂਡਿੰਗ ਕਰਦੇ ਆਂ। ਤੇ ਜੇ ਚੰਗਾ ਲੱਗਿਆ ਵਲੌਗ ਤੇ ਲਾਈਕ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤੇ ਮਿਲਦੇ ਆਂ ਫਿਰ ਇੱਕ ਨਵੇਂ ਵਲੌਗ ਦੇ ਵਿੱਚ।